ਪਿਛਲੇ ਜਿਹੜਾ ਉਹ 3, 4.5 ਸਾਲਾਂ ਦੇ ਵਿੱਚ ਮੈਂ 2 ਲੱਖ ਰੁਪਏ ਦਾ ਕਰਜ਼ਾਈ ਹੋਇਆ। ਹੁਣ ਤਾਂ ਮਤਲਬ ਹਾਲਾਤ ਜਿਹੜੇ ਇੱਥੋਂ ਤੱਕ ਹੋ ਗਏ ਆ, ਪਹਿਲਾਂ ਜੇ ਕਿਸੇ ਤੋਂ ਉਧਾਰੇ ਮੰਗ ਲੈਂਦੇ ਸੀਗੇ ਪੈਸੇ, ਕਿਸੇ ਨੂੰ ਕਹਿ ਦੇਣਾ ਸੀਗਾ ਕਿ ਮੇਰਾ ਪਰਖ ਕਾਲ ਦਾ ਸਮਾਂ ਪੂਰਾ ਹੋ ਜਾਣਾ ਏ, ਉਸ ਤੋਂ ਬਾਅਦ ਤਨਖਾਹ ਵੱਧ ਜਾਣੀ ਤੇ ਤੁਹਾਡੇ ਜਿਹੜੇ ਆ ਪੈਸੇ ਉਹ ਵਾਪਸ ਕਰ ਦਿਆਂਗੇ। ਬਹੁਤ ਸਾਰੇ ਬੰਦਿਆਂ ਨੇ ਜਿਹੜੇ ਆ ਹੁਣ ਉਧਾਰੇ ਪੈਸੇ ਦੇਣੇ ਵੀ ਬੰਦ ਕਰਤੇ ਹੈਗੇ ਯਾਰ, ਕਹਿੰਦੇ ਵੀ ਤੁਹਾਡਾ ਪਰਖ ਕਾਲ ਦਾ ਸਮਾਂ ਪਤਾ ਨਹੀਂ ਕਦੋਂ ਪੂਰਾ ਹੋਣਾ।
ਕਹਿਣ ਨੂੰ ਤਾਂ ਮੁਲਾਜ਼ਮ ਆ, ਐਂ ਤਾਂ ਲੱਗਦਾ ਵੀ ਹਾਂ ਮੁੰਡਾ, ਜੇ ਕਿਸੇ ਨੇ ਘਰ ਪੁੱਛ ਕੇ ਆਉਣਾ ਹੋਵੇ, ਕਹਿੰਦੇ ਮੁੰਡਾ ਬਿਜਲੀ ਮਹਿਕਮੇ 'ਚ ਲੱਗਿਆ, ਵੀ ਉਹਨਾਂ ਦੇ ਘਰੇ ਜਾਣਾ ਯਾਰ।
ਇਹ ਆ ਹੁਣ ਤਾਂ ਸਾਨੂੰ ਮਤਲਬ ਕਿਸੇ ਨੂੰ ਇਹ ਕਹਿਣ ਤੋਂ ਵੀ ਸ਼ਰਮ ਆਉਂਦੀ ਵੀ ਕਿਸੇ ਸਰਕਾਰੀ ਮੁਲਾਜ਼ਮ ਲੱਗੇ ਆ। ਜੇ ਕਿਸੇ ਨੂੰ ਕਹਿ ਦਈਏ ਵੀ ਸਰਕਾਰੀ ਮੁਲਾਜ਼ਮ ਲੱਗੇ ਆ, ਫਿਰ ਅਗਲਾ ਤਨਖਾਹ ਵੀ ਪੁੱਛਦਾ ਵੀ ਕਿੰਨੀ ਤਨਖਾਹ ਹੈਗੀ ਆ। ਇੱਕ ਇੱਕ ਸਾਲ ਬੰਦਿਆਂ ਨੂੰ ਜਿਹੜਾ ਉਹ ਰੈਗੂਲਰ ਹੋਇਆਂ ਨੂੰ ਹੋ ਚੱਲਿਆ ਹੈਗਾ। ਕੋਰਟ ਕੇਸ ਦਾ ਬਹਾਨਾ ਬਣਾ ਕੇ ਸਾਡੀਆਂ ਜਿਹੜੀਆਂ ਤਨਖਾਹਾਂ ਪਿਛਲੇ 1 ਸਾਲ ਤੋਂ ਉਹ ਰੋਕੀਆਂ ਹੋਈਆਂ ਵਾ। ਸਾਡੇ ਮਹਿਕਮੇ ਦੀ ਹਾਲਾਤ ਇਹ ਆ ਕਿ ਜਦੋਂ ਕਨੈਕਸ਼ਨ ਥੋੜ੍ਹੇ ਹੁੰਦੇ ਸੀਗੇ, ਉਦੋਂ ਲਗਭਗ ਜਿਹੜਾ ਉਹ 1.25 ਲੱਖ ਮੁਲਾਜ਼ਮ ਮਹਿਕਮੇ ਦੇ ਵਿੱਚ ਰੈਗੂਲਰ ਕੰਮ ਕਰਦਾ ਸੀਗਾ। ਹੁਣ ਇਹ ਜਿਹੜੀ ਆ ਗਿਣਤੀ ਘਟ ਕੇ ਜਿਹੜੀ ਉਹ 25-30 ਹਜ਼ਾਰ ਤੇ ਆ ਗਈ ਆ ਔਰ ਕੰਮ ਆ ਜਿਹੜਾ ਉਦੋਂ ਕਈ ਗੁਣਾ ਵੱਧ ਗਿਆ ਹੈਗਾ। ਮੇਰੇ ਨਾਲ ਦੇ ਭਰਤੀ ਹੋਏ ਬਹੁਤ ਸਾਰੇ ਮੁਲਾਜ਼ਮਾਂ ਦਾ ਇਹ ਆ ਕਿ ਜੇਕਰ ਉਹਨਾਂ ਨੂੰ ਕੋਈ ਹੋਰ ਚੰਗਾ ਰੁਜ਼ਗਾਰ ਮਿਲ ਜਾਵੇ ਤਾਂ ਇਸ ਮਹਿਕਮੇ ਨੂੰ ਉਹ ਛੱਡ ਕੇ ਚਲੇ ਜਾਣਾ ਚਾਹੁੰਦੇ ਹੈਗੇ। ਗਰੀਬੀ, ਮੈਂ ਤਾਂ ਜੀ ਪਿਛਲੇ 3 ਸਾਲਾਂ ਦੇ ਵਿੱਚ ਕਰਜ਼ਾਈ ਹੋਇਆ, ਕਿਉਂਕਿ 10,000 ਦੀ ਜਿਹੜੀ ਸੈਲਰੀ ਦੇ ਨਾਲ ਪੂਰਾ ਆਉਂਦਾ ਨਹੀਂ ਹੈਗਾ ਗਾ। ਪਹਿਲਾਂ ਆਸ ਇਹ ਸੀ ਚਲੋ 3 ਸਾਲ ਦਾ ਉਹ ਬੇਸਿਕ ਪੇ ਵਾਲਾ ਸਮਾਂ ਜਿਹੜਾ ਹੈਗਾ ਪਰਖ ਕਾਲ ਵਾਲਾ ਉਹ ਲੰਘ ਜਾਣਾ ਹੈਗਾ, ਉਦੋਂ ਬਾਅਦ ਫੁੱਲ ਸੈਲਰੀ ਹੋ ਜਾਣੀ ਆ ਤੇ ਜੋ ਕਰਜ਼ਾ ਸਿਰ ਚੜੂਗਾ ਵੀ ਉਹਨੂੰ ਅਸੀਂ ਉਤਾਰ ਲਾਂਗੇ ਸੌਖੇ ਤਰੀਕੇ ਦੇ ਨਾਲ। ਪਰ 1 ਸਾਲ ਦਾ ਸਮਾਂ ਜਿਹੜਾ ਉਹ ਉੱਪਰ ਦੀ ਲੰਘਣ ਦੇ ਬਾਵਜੂਦ ਵੀ ਸਾਨੂੰ ਜਿਹੜੀ ਉਹੀ ਤਨਖਾਹ ਮਿਲ ਰਹੀ ਆ। ਹਰ ਸਾਲ ਜਿਹੜਾ ਹਰ ਮਹੀਨੇ ਜਿੰਨੀ ਤਨਖਾਹ ਮਿਲਦੀ ਆ, ਉਸ ਤੋਂ ਵੱਧ ਜਿਹੜਾ ਮੇਰਾ ਖਰਚਾ ਆਉਂਦਾ ਹੈਗਾ। ਨਿਰਵਿਘਨ ਸਪਲਾਈ ਅਸੀਂ 24-24 ਘੰਟੇ ਮਤਲਬ ਡਿਊਟੀਆਂ ਕਰਨ ਦੇ ਲਈ ਮਜਬੂਰ ਆ। ਕਈ ਵਾਰ ਤਾਂ ਇਹ ਹੁੰਦਾ ਹੈਗਾ ਕਿ ਅਸੀਂ ਜਿਹੜੀ ਜੋ ਸਰਕਾਰੀ ਛੁੱਟੀਆਂ ਮਿਲਦੀਆਂ, ਉਹ ਵੀ ਅਸੀਂ ਮਤਲਬ ਮਾਣ ਨਹੀਂ ਸਕਦੇ ਹੈਗੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਕਈ ਵਾਰੀ ਆਪਾਂ ਜਦੋਂ ਗੱਲਬਾਤ ਕਰਦੇ ਆ ਤਾਂ ਅਕਸਰ ਹੀ ਗੱਲਾਂ 'ਚ ਕਹਿ ਦਿੰਨੇ ਆ ਕਿ ਜਿਹੜੇ ਮੁਲਾਜ਼ਮ ਆ ਉਹ ਬਹੁਤ ਸੌਖੇ ਹੁੰਦੇ ਆ। ਆਮ ਹੀ ਗੱਲਾਂ ਦੇ ਵਿੱਚ ਕਿਹਾ ਜਾਂਦਾ ਕਿ ਮੁਲਾਜ਼ਮ ਆ ਜਿਹੜੇ, ਉਹਨਾਂ ਦੇ ਵੱਡੇ ਵੱਡੇ ਘਰ ਹੁੰਦੇ ਆ, ਖੁੱਲ੍ਹੇ ਖਰਚੇ ਆ, ਉਹਨਾਂ ਦੀ ਜ਼ਿੰਦਗੀ ਸਾਰਿਆਂ ਤੋਂ ਵਧੀਆ। ਅੱਜ ਆਪਾਂ ਇਸੇ ਗੱਲ ਦਾ ਸੱਚ ਜਾਣਾਂਗੇ ਕਿ ਮੁਲਾਜ਼ਮ ਕਿੰਨੇ ਕੁ ਸੌਖੇ ਆ। ਆਪਣੇ ਘਰਾਂ ਦੇ ਵਿੱਚ ਲਾਈਟ ਜਗਦੀ ਆ, ਪੱਖੇ ਚੱਲਦੇ ਆ, ਕੂਲਰ ਚੱਲਦੇ ਆ, ਏਸੀ ਚੱਲਦੇ ਆ, ਤਾਂ ਬਿਜਲੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਯੋਗਦਾਨ ਆ। ਜੇਕਰ ਲਾਈਟ ਨਾ ਹੋਵੇ ਤਾਂ ਸਾਨੂੰ ਲੱਗਦਾ ਜਦੋਂ ਹਨੇਰਾ ਹੁੰਦਾ ਕਿ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਆ। ਜੇ ਬਹੁਤ ਜ਼ਿਆਦਾ ਗਰਮੀ ਹੋਵੇ ਤਾਂ ਵੀ ਸਾਨੂੰ ਉਹ ਜ਼ਿੰਦਗੀ ਸਾਡੀ ਨਹੀਂ ਲੱਗਦੀ, ਯਾਰ ਇੰਨੀ ਗਰਮੀ ਆ। ਸਿਆਲ ਹੋਵੇ, ਹੀਟਰ ਚੱਲੇ ਤਾਂ ਅਸੀਂ ਸੌਖੇ ਰਹਿੰਦੇ ਆ। ਤਾਂ ਇਹਦੇ ਪਿੱਛੇ ਜਿਹੜੀ ਸਾਡੇ ਘਰਾਂ ਤੱਕ ਲਾਈਟ ਆਉਂਦੀ ਆ, ਬਿਜਲੀ ਆਉਂਦੀ ਆ, ਉਹਦੇ ਪਿੱਛੇ ਜਿਹੜੇ ਬਿਜਲੀ ਮੁਲਾਜ਼ਮ ਆ ਉਹਨਾਂ ਦਾ ਬੜਾ ਵੱਡਾ ਯੋਗਦਾਨ ਆ। ਤੇ ਅੱਜ ਆਪਾਂ ਬਿਜਲੀ ਮੁਲਾਜ਼ਮ ਦੇ ਘਰ ਬੈਠੇ ਆ, ਜ਼ਿਲ੍ਹਾ ਮੁਕਤਸਰ, ਪਿੰਡ ਦਾ ਨਾਮ ਆ ਝਬੇਲ ਵਾਲੀ, ਤੇ ਬਾਈ ਗੁਰਦਿੱਤਾ ਸਾਡੇ ਨਾਲ ਨੇ, ਇਹ ਸਹਾਇਕ ਲਾਈਨਮੈਨ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ, ਇਹਨਾਂ ਦੇ ਮੁਲਾਜ਼ਮ ਹੁੰਦੇ ਹੋਏ ਕਿਵੇਂ ਦੀ ਜ਼ਿੰਦਗੀ ਇਹਨਾਂ ਦੀ ਲੰਘ ਰਹੀ ਹੈ। ਬਾਈ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕਹਿ ਦਿੰਦੇ ਆ ਮੁਲਾਜ਼ਮ ਬੜੇ ਸੌਖੇ ਹੁੰਦੇ ਆ, ਮੁਲਾਜ਼ਮਾਂ ਦੀ ਜ਼ਿੰਦਗੀ ਵਰਗੀ ਕੋਈ ਕਿਸੇ ਦੀ ਜ਼ਿੰਦਗੀ ਨਹੀਂ, ਵਧੀਆ ਛੁੱਟੀਆਂ ਕੱਟਣ ਜਾਂਦੇ ਨੇ, ਵਧੀਆ ਘਰ ਪਾਏ ਨੇ, ਖੁੱਲੇ ਖਰਚੇ ਕਰਦੇ ਨੇ। ਤਾਂ ਤੁਸੀਂ ਸਹਾਇਕ ਲਾਈਨਮੈਨ ਹੋ, ਤੁਹਾਡੀ ਜ਼ਿੰਦਗੀ ਕਿਹੋ ਜਿਹੀ ਆ, ਉਹ ਆਪਣਾ ਤਜਰਬਾ ਜਿਹੜਾ ਉਹ ਜ਼ਰੂਰ ਦੱਸੋ ਜੀ।
ਬਾਈ ਜੀ, ਸਾਡੀ ਜ਼ਿੰਦਗੀ ਦਾ ਇਹ ਆ, ਪਹਿਲੇ ਨੰਬਰ ਤੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਆ ਤੇ ਉਹ ਕੋਈ ਐਡੀ ਸੌਖੀ ਜ਼ਿੰਦਗੀ ਨਹੀਂ ਹੈ। 24 ਘੰਟੇ ਅਸੀਂ ਜਿਹੜੇ ਆ ਮਤਲਬ ਮੌਤ ਦੇ ਸਾਏ ਹੇਠ ਕੰਮ ਕਰਦੇ ਹੈਗੇ ਆ। ਠੀਕ ਆ। ਬਹੁਤ ਸਾਰੇ ਸਾਡੇ ਜਿਹੜੇ ਉਹ ਮੁਲਾਜ਼ਮ ਆ, ਉਹ ਡਿਊਟੀ ਦੇ ਦੌਰਾਨ ਨਕਾਰਾ ਹੋ ਜਾਂਦੇ ਆ। ਤੇ ਸਾਡੇ ਜੋ ਮੁਲਾਜ਼ਮ ਰਿਟਾਇਰ ਹੋ ਜਾਂਦੇ ਆ ਕੋਈ ਸਹੀ ਸਲਾਮਤ ਆ, ਉਹਦੇ ਵਾਸਤੇ ਅਸੀਂ ਜਿਹੜੀ ਆ ਮਤਲਬ ਬਹੁਤ ਖੁਸ਼ੀ ਮਨਾਉਣੇ ਹੈਗੇ ਕਿ ਸਾਡਾ ਕੋਈ ਮੁਲਾਜ਼ਮ ਠੀਕ ਠਾਕ ਜਿਹੜਾ ਉਹ ਆਪਦੀ ਡਿਊਟੀ ਪੂਰੀ ਕਰਕੇ ਜਿਹੜਾ ਉਹ ਘਰੇ ਚਲਾ ਗਿਆ ਹੈਗਾ ਏ। ਕਿਉਂਕਿ ਕੰਮ ਦੇ ਹਾਲਾਤ ਕਈ ਵਾਰੀ ਇਦਾਂ ਦੇ ਮਤਲਬ ਬਹੁਤ ਮਾੜੇ ਹੁੰਦੇ ਹੈਗੇ ਆ। ਡਿਊਟੀ ਦੇ ਦੌਰਾਨ ਬਹੁਤ ਸਾਰੇ ਬੰਦਿਆਂ ਦੇ ਜਿਹੜੇ ਆ ਹਾਦਸੇ ਵਾਪਰ ਜਾਂਦੇ ਹੈਗੇ ਆ।
ਬਿਲਕੁਲ।
ਉਹ ਨਕਾਰਾ ਹੋ ਜਾਂਦੇ ਹੈਗੇ ਆ। ਤੇ ਸਾਡੀ ਜਿਹੜੀ ਆ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਜ਼ਿੰਦਗੀ ਉਹ ਐਡੀ ਸੌਖੀ ਨਹੀਂ ਹੈਗੀ ਕਿ ਜਿਵੇਂ ਦਾ ਮਤਲਬ ਵਿਖਾਇਆ ਜਾਂਦਾ ਹੈਗਾ ਏ।
ਜੀ, ਜਿਵੇਂ ਆਪਾਂ ਬਈ ਦੇਖਦੇ ਆ, ਕੰਮ ਤਾਂ ਕੋਈ ਵੀ ਕਰਦੇ ਆ ਨਾ, ਹਰੇਕ ਕੰਮ 'ਚ ਰਿਸਕ ਹੁੰਦਾ। ਜੇ ਕੋਈ ਡਰਾਈਵਰ ਦੀ ਜ਼ਿੰਦਗੀ ਦੇਖਦੇ ਆ ਤਾਂ ਡਰਾਈਵਰ ਵੀ ਕਹਿੰਦਾ ਮੈਂ ਯਾਰ ਮੇਰੇ ਨਾਲੋਂ ਔਖਾ ਕੋਈ ਨਹੀਂ, ਮੈਂ 24 ਘੰਟੇ ਮੌਤ ਦੇ ਮੂੰਹ 'ਚ ਰਹਿੰਦਾ। ਕੋਈ ਟੀਚਰ ਆ, ਉਹ ਕਹਿੰਦਾ ਯਾਰ ਮੈਨੂੰ ਬਹੁਤ ਔਖਾ। ਤੁਸੀਂ ਜਿਵੇਂ ਗੱਲ ਕੀਤੀ ਆ ਕਿ ਬਿਜਲੀ ਨਾਲ ਖੇਡਣਾ ਹਨਾ ਬਹੁਤ ਔਖੀ ਗੱਲ ਆ, ਬਿਜਲੀ ਲੋਕਾਂ ਦੇ ਘਰਾਂ ਤੱਕ ਪਹੁੰਚਾਉਣੀ ਬਹੁਤ ਔਖੀ ਗੱਲ ਆ। ਬਾਕੀ ਮੰਨਦੇ ਆ ਕਿ ਮੁਲਾਜ਼ਮਾਂ ਦੀ ਜ਼ਿੰਦਗੀ ਇਦਾਂ ਤਾਂ ਮਾੜੀ ਹੈਗੀ ਆ, ਹੋਰ ਕਿਹੜੀਆਂ ਦਿੱਕਤਾਂ ਨੇ? ਜਿਹੜਾ ਜਿਵੇਂ ਕਿਹਾ ਜਾਂਦਾ ਨਾ ਕਿ ਮੁਲਾਜ਼ਮਾਂ ਦੀ ਤਨਖਾਹਾਂ ਵਧੀਆ ਨੇ, ਮੁਲਾਜ਼ਮ ਸੌਖੇ ਨੇ, ਤਾਂ ਕਿਹੜੇ ਕਿਹੜੇ ਲੱਗਦਾ ਤੁਹਾਨੂੰ ਕਿ ਤੁਸੀਂ ਸੌਖੇ ਕਿੰਨੇ ਕੁ ਹੈਗੇ?
ਤਨਖਾਹਾਂ ਵਧੀਆ ਦਾ ਇਹੀ ਹੈ ਜੀ, ਮੈਂ 2020 ਦੇ ਵਿੱਚ ਭਰਤੀ ਹੋਇਆ।
ਮੈਂ CRA 295/19 ਦੇ ਤਹਿਤ ਬਿਜਲੀ ਬੋਰਡ ਦੇ ਵਿੱਚ ਭਰਤੀ ਹੋਇਆ।
ਅੱਛਾ।
3 ਸਾਲ ਦਾ ਸਾਡਾ ਪ੍ਰੋਬੇਸ਼ਨ ਪੀਰੀਅਡ ਸੀ, ਬੇਸਿਕ ਪੇ ਮਤਲਬ ਮਿਲਦੀ ਹੈਗੀ ਆ, ਜੋ ਆਮ ਹੀ ਸਾਰੇ ਮਹਿਕਮਿਆਂ ਦੇ ਵਿੱਚ ਜਿਹੜਾ ਉਹ ਸਰਕਾਰ ਇਹ ਕਰਦੀ ਹੈਗੀ ਆ ਬੇਸਿਕ ਪੇ ਦੇਣ ਵਾਲਾ 3 ਸਾਲ। ਉਹ ਅਸਲ ਦੇ ਵਿੱਚ ਕੋਈ ਪਰਖ ਕਾਲ ਦਾ ਸਮਾਂ ਨਹੀਂ ਹੈ, ਉਹ ਇੱਕ ਤਰ੍ਹਾਂ ਦੀ ਜਿਹੜੀ ਉਹ ਮੁਲਾਜ਼ਮਾਂ ਦੀ ਲੁੱਟ ਹੀ ਆ। ਉਹੀ ਜਿਹੜਾ ਸਾਡੇ ਤੋਂ ਕੰਮ ਲਿਆ ਜਾਂਦਾ ਹੈਗਾ, ਸਾਰੇ ਤਰ੍ਹਾਂ ਦਾ ਕੰਮ ਦਾ ਬੋਝ ਉਹ ਸਾਡੇ ਉੱਪਰ ਲੱਦ ਕੇ ਜਿਹੜਾ ਸਾਡੇ ਤੋਂ ਜਿਹੜਾ ਉਹ ਧੱਕੇ ਦੇ ਨਾਲ ਜਿਹੜਾ ਉਹ ਕੰਮ ਲਿਆ ਜਾਂਦਾ ਹੈਗਾ ਏ। ਤੇ ਤਨਖਾਹ ਸਾਡੀ ਜਿਹੜੀ ਆ ਉਹ ਮਤਲਬ ਸਾਨੂੰ 3 ਸਾਲ ਬੇਸਿਕ ਦਿੰਦੇ ਹੈਗੇ ਆ, ਪਰ ਸਾਡੇ ਹਾਲਾਤ ਜਿਹੜੇ ਆ ਉਹ ਇਸ ਤੋਂ ਥੋੜੇ ਜਿਹੇ ਮਤਲਬ ਹੋਰ ਵੱਖਰੇ ਹੈਗੇ ਆ। ਮੈਨੂੰ ਜਨਵਰੀ 24 ਦੇ ਵਿੱਚ ਜਿਹੜਾ ਉਹ ਪੰਜਵਾਂ ਸਾਲ ਜਿਹੜਾ ਇਸ ਮਹਿਕਮੇ 'ਚ ਭਰਤੀ ਹੋਏ ਨੂੰ ਹੋ ਜਾਣਾ ਏ, ਤੇ ਪਰ ਸਾਨੂੰ ਹਜੇ ਤੱਕ ਵੀ ਜਿਹੜਾ ਉਹ ਬੇਸਿਕ ਪੇ ਤੇ ਲਈ ਫਿਰਦੇ ਹੈਗੇ ਆ। ਇੱਕ ਸਾਲ ਦਾ ਮਤਲਬ ਮੇਰਾ ਉਹ ਉੱਪਰ ਦੀ ਹੋ ਚੱਲਿਆ ਹੈਗਾ ਜਿਹੜਾ ਪਰਖ ਕਾਲ ਦਾ ਸਮਾਂ ਪੂਰਾ ਹੋਏ ਨੂੰ, ਪਰ ਹਜੇ ਵੀ ਅਸੀਂ ਜਿਹੜੇ ਆ ਉਹੀ 10,000 ਤੇ ਜਿਹੜਾ ਉਹ ਤੁਰੇ ਫਿਰਦੇ ਹੈਗੇ ਆ, ਤੇ ਖਰਚੇ ਜਿਹੜੇ ਆ ਉਹ ਬਹੁਤ ਜ਼ਿਆਦਾ ਵੱਧ ਗਏ ਹੈਗੇ ਆ।
ਅੱਛਾ, 10,000 ਮਿਲਦਾ ਮਹੀਨੇ ਦਾ?
ਹਾਂਜੀ ਹਾਂ।
10,000 ਤਾਂ ਸਹੀ ਟਾਈਮ ਸਿਰ ਮਿਲ ਜਾਂਦਾ?
10,000 ਸਹੀ ਟਾਈਮ ਸਿਰ ਮਿਲ ਜਾਂਦਾ ਹੈਗਾ ਜੀ। ਉਹ ਚੋਂ ਜੋ ਮਤਲਬ ਤੇਲ ਦਾ ਖਰਚਾ ਹੈਗਾ, ਜੋ ਹੋਰ ਘਰੇਲੂ ਮਤਲਬ ਜ਼ਰੂਰਤਾਂ ਦਾ ਸਮਾਨ ਹੈਗਾ, ਉਹ 10,000 ਨਾਲ ਜਿਹੜਾ ਉਹ ਪੂਰਾ ਆਉਂਦਾ ਨਹੀਂ ਹੈਗਾ ਗਾ। ਸਾਡੇ CRA ਦੇ ਵਿੱਚ ਜਿਹ 'ਚ ਅਸੀਂ ਭਰਤੀ ਹੋਏ ਆ, ਉਹਦੇ 'ਚ ਸਰਕਾਰ ਕੋਰਟ ਕੇਸ ਦਾ ਬਹਾਨਾ ਬਣਾ ਕੇ ਇੱਕ ਇੱਕ ਸਾਲ ਬੰਦਿਆਂ ਨੂੰ ਜਿਹੜਾ ਉਹ ਰੈਗੂਲਰ ਹੋਇਆਂ ਨੂੰ ਹੋ ਚੱਲਿਆ ਹੈਗਾ, ਕੋਰਟ ਕੇਸ ਦਾ ਬਹਾਨਾ ਬਣਾ ਕੇ ਸਾਡੀਆਂ ਜਿਹੜੀਆਂ ਤਨਖਾਹਾਂ ਪਿਛਲੇ 1 ਸਾਲ ਤੋਂ ਉਹ ਰੋਕੀਆਂ ਹੋਈਆਂ ਵਾ। ਅਸੀਂ ਉਹੀ 10,000 ਜਿਹੜਾ ਉਹ ਬੇਸਿਕ ਪੇ ਤੇ ਗੁਜ਼ਾਰਾ ਕਰਨ ਦੇ ਲਈ ਜਿਹੜਾ ਉਹ ਮਜਬੂਰ ਆ।
ਅੱਛਾ, ਫਿਰ ਜਦੋਂ ਗੱਲ ਕਰਦੇ ਆ ਵੀ ਮੁਲਾਜ਼ਮ ਚੱਲ ਇਦਾਂ ਹੋ ਜਾਂਦਾ ਵੀ ਹਾਂ ਸਰਕਾਰੀ ਜੌਬ ਮਿਲ ਗਈ ਆ, ਪੱਕਾ ਕੱਚਾ ਪੱਕਾ ਜਿਵੇਂ ਵੀ ਆ, ਅੜ ਗਿਆ ਕਿਸੇ ਨਾ ਕਿਸੇ ਪਾਸੇ, ਹੁਣ ਲੱਗਦਾ ਵੀ ਹਾਂ ਕੋਈ ਗੱਲ ਨਹੀਂ ਇਹਦੇ 'ਚ ਹੀ ਰਹਿੰਦੇ ਆ, ਜਾਂ ਐਂ ਜੇ ਦਿਲ ਕਰਦਾ ਵੀ ਛੱਡ ਦਈਏ ਯਾਰ ਜੌਬ, ਕੋਈ ਹੋਰ ਕੰਮ ਲੈ ਲਈਏ?
ਬਾਈ ਜੀ, ਜਦੋਂ ਨੌਕਰੀ ਲੱਗੇ ਆ, ਸਾਨੂੰ ਜਿਹੜੀ ਆ ਰੈਗੂਲਰ ਭਰਤੀ ਕਹਿ ਕੇ ਉਹ ਮਹਿਕਮੇ ਦੇ ਵਿੱਚ ਭਰਤੀ ਕੀਤਾ। ਬਹੁਤ ਖੁਸ਼ੀ ਹੋਈ ਕਿ ਇੱਕ ਮਤਲਬ ਗਰੀਬ ਪਰਿਵਾਰ ਦੇ ਵਿੱਚੋਂ ਮਤਲਬ ਉੱਠ ਕੇ ਅਸੀਂ ਜਿਹੜਾ ਸਰਕਾਰੀ ਨੌਕਰੀ ਮਿਲ ਗਈ ਆ, ਤੇ ਹੁਣ ਜਿਹੜੀ ਸਾਡੀ ਜ਼ਿੰਦਗੀ ਉਹ ਬਹੁਤ ਸੌਖੀ ਹੋ ਜਾਣੀ ਆ।
ਹਾਂ।
ਪਰ ਹਾਲਾਤ ਜਿਹੜੇ ਆ ਉਦੋਂ ਵੱਧ ਤੋਂ ਜਿਹੜੇ ਉਹ ਬਦਤਰ ਹੋਏ ਹੈਗੇ ਆ, ਕਿਉਂਕਿ ਇੰਨੀ ਥੋੜੀ ਤਨਖਾਹ ਦੇ ਨਾਲ ਗੁਜ਼ਾਰਾ ਕਰਨਾ ਉਹ ਬਹੁਤ ਔਖਾ ਏ।
ਉਹ ਕਹਿੰਦੇ ਮੁਲਾਜ਼ਮ ਜਦੋਂ ਵੀ ਭਰਤੀ ਹੁੰਦਾ ਤਾਂ ਪਹਿਲਾ ਪਹਿਲਾ ਬੰਦਾ ਇਹੀ ਸੋਚਦਾ ਵੀ ਹੁਣ ਮੈਂ ਘਰ ਦੀ ਗਰੀਬੀ ਚੱਕਣੀ ਹੈ ਯਾਰ, ਵੀ ਇਸੇ ਮਜਬੂਰੀ ਚੋਂ ਹੀ ਬੰਦਾ ਜੌਬ ਤੇ ਜਾਂਦਾ ਵੀ ਹੁਣ ਮੈਂ ਗਰੀਬੀ ਚੱਕਣੀ ਆ।
ਹਾਲਾਤ
ਤੇ ਕਿੰਨਾ ਕੁ ਫਰਕ ਪਿਆ ਗਰੀਬੀ ਚੱਕਣ ਦੇ ਵਿੱਚ? ਮਾੜਾ ਮੋਟਾ ਕੋਈ ਇੱਧਰ ਉੱਧਰ ਹੋਇਆ?
ਗਰੀਬੀ ਮੈਂ ਤਾਂ ਜੀ ਪਿਛਲੇ 3 ਸਾਲਾਂ ਦੇ ਵਿੱਚ ਕਰਜ਼ਾਈ ਹੋਇਆ, ਕਿਉਂਕਿ 10,000 ਦੀ ਜਿਹੜੀ ਸੈਲਰੀ ਦੇ ਨਾਲ ਪੂਰਾ ਆਉਂਦਾ ਨਹੀਂ ਹੈਗਾਗਾ। ਪਹਿਲਾਂ ਆਸ ਇਹ ਸੀ ਚਲੋ 3 ਸਾਲ ਦਾ ਉਹ ਬੇਸਿਕ ਪੇ ਵਾਲਾ ਸਮਾਂ ਜਿਹੜਾ ਹੈਗਾ ਪਰਖ ਕਾਲ ਵਾਲਾ ਉਹ ਲੰਘ ਜਾਣਾ ਹੈਗਾ, ਉਦੋਂ ਬਾਅਦ ਫੁੱਲ ਸੈਲਰੀ ਹੋ ਜਾਣੀ ਆ ਤੇ ਜੋ ਕਰਜ਼ਾ ਸਿਰ ਚੜੂਗਾ ਵੀ ਉਹਨੂੰ ਅਸੀਂ ਉਤਾਰ ਲਾਂਗੇ ਸੌਖੇ ਤਰੀਕੇ ਦੇ ਨਾਲ। ਪਰ ਇੱਕ ਸਾਲ ਦਾ ਸਮਾਂ ਜਿਹੜਾ ਉਹ ਉੱਪਰ ਦੀ ਲੰਘਣ ਦੇ ਬਾਵਜੂਦ ਵੀ ਸਾਨੂੰ ਜਿਹੜੀ ਉਹੀ ਤਨਖਾਹ ਮਿਲ ਰਹੀ ਆ। ਹਰ ਸਾਲ ਜਿਹੜਾ ਹਰ ਮਹੀਨੇ ਜਿੰਨੀ ਤਨਖਾਹ ਮਿਲਦੀ ਆ ਉਸ ਤੋਂ ਵੱਧ ਜਿਹੜਾ ਮੇਰਾ ਖਰਚਾ ਆਉਂਦਾ ਹੈਗਾ। ਪਿਛਲੇ ਜਿਹੜਾ ਉਹ 3 4.5 ਸਾਲਾਂ ਦੇ ਵਿੱਚ ਮੈਂ 2 ਲੱਖ ਰੁਪਏ ਦਾ ਕਰਜ਼ਾਈ ਹੋਇਆ। ਹੁਣ ਤਾਂ ਮਤਲਬ ਹਾਲਾਤ ਜਿਹੜੇ ਇੱਥੋਂ ਤੱਕ ਹੋ ਗਏ ਆ, ਪਹਿਲਾਂ ਜੇ ਕਿਸੇ ਤੋਂ ਉਧਾਰੇ ਮੰਗ ਲੈਂਦੇ ਸੀਗੇ ਪੈਸੇ, ਕਿਸੇ ਨੂੰ ਕਹਿ ਦੇਣਾ ਸੀਗਾ ਕਿ ਮੇਰਾ ਪਰਖ ਕਾਲ ਦਾ ਸਮਾਂ ਪੂਰਾ ਹੋ ਜਾਣਾ ਏ, ਉਸ ਤੋਂ ਬਾਅਦ ਤਨਖਾਹ ਵੱਧ ਜਾਣੀ ਤੇ ਤੈਨੂੰ ਤੁਹਾਡੇ ਜਿਹੜੇ ਆ ਪੈਸੇ ਉਹ ਵਾਪਸ ਕਰ ਦਿਆਂਗੇ। ਬਹੁਤ ਸਾਰੇ ਬੰਦਿਆਂ ਨੇ ਜਿਹੜੇ ਆ ਹੁਣ ਉਧਾਰੇ ਪੈਸੇ ਦੇਣੇ ਵੀ ਬੰਦ ਕਰਤੇ ਹੈਗੇ ਯਾਰ, ਕਹਿੰਦੇ ਵੀ ਤੁਹਾਡਾ ਪਰਖ ਕਾਲ ਦਾ ਸਮਾਂ ਪਤਾ ਨਹੀਂ ਕਦੋਂ ਪੂਰਾ ਹੋਣਾ ਤੇ ਕਦੋਂ ਤੁਸੀਂ ਜਿਹੜੇ ਉਹ ਮੋੜਨੇ ਹੈਗੇ ਆ। ਹਾਲਾਤ ਇਹ ਆ, ਨਾ ਤਾਂ ਨੌਕਰੀ ਛੱਡਣ ਜੋਗੇ ਆ ਤੇ ਨਾ ਹੀ ਜਿਹੜਾ ਉਹ ਨੌਕਰੀ ਅਸੀਂ ਜਿਹੜਾ ਉਹ ਕਰਨ ਜੋਗੇ ਹੈਗੇ ਆ।
ਕਹਿਣ ਨੂੰ ਤਾਂ ਮੁਲਾਜ਼ਮ ਆ, ਐਂ ਤਾਂ ਲੱਗਦਾ ਵੀ ਹਾਂ ਮੁੰਡਾ, ਜੇ ਕਿਸੇ ਨੇ ਘਰ ਪੁੱਛ ਕੇ ਆਉਣਾ ਹੋਵੇ ਕਹਿੰਦੇ ਮੁੰਡਾ ਬਿਜਲੀ ਮਹਿਕਮੇ 'ਚ ਲੱਗਿਆ ਵੀ ਉਹਨਾਂ ਦੇ ਘਰੇ ਜਾਣਾ ਯਾਰ, ਫਿਰ ਐਂ ਨਹੀਂ ਲੱਗਦਾ ਯਾਰ ਵੀ ਹਾਂ ਮੁਲਾਜ਼ਮ ਆ, ਫਿਰ ਵੀ ਕਹਿਣ ਨੂੰ ਤਾਂ ਵਧੀਆ ਗੱਲ ਆ ਮੁਲਾਜ਼ਮਾਂ ਦੇ ਘਰੇ ਜਾਣਾ ਏ, ਬੰਦਾ ਪੁੱਛਦਾ।
ਇਹ ਬਸ ਕਹਿਣ ਨੂੰ ਵਧੀਆ ਲੱਗਦਾ ਹੈਗਾ ਜੀ, ਜੋ ਸਾਡੇ ਹਾਲਾਤ ਆ ਉਹਦੇ 'ਚ ਇਹ ਆ। ਹੁਣ ਤਾਂ ਸਾਨੂੰ ਮਤਲਬ ਕਿਸੇ ਨੂੰ ਇਹ ਕਹਿਣ ਤੋਂ ਵੀ ਸ਼ਰਮ ਆਉਂਦੀ ਵੀ ਕਿਸੇ ਸਰਕਾਰੀ ਮੁਲਾਜ਼ਮ ਲੱਗੇ ਆ। ਜੇ ਕਿਸੇ ਨੂੰ ਕਹਿ ਦਈਏ ਵੀ ਸਰਕਾਰੀ ਮੁਲਾਜ਼ਮ ਲੱਗੇ ਆ, ਫਿਰ ਅਗਲਾ ਤਨਖਾਹ ਵੀ ਪੁੱਛਦਾ ਵੀ ਕਿੰਨੀ ਤਨਖਾਹ ਹੈਗੀ ਆ। ਤੇ ਫਿਰ ਬੰਦਿਆਂ ਨੂੰ ਮਤਲਬ ਤਨਖਾਹ ਦੱਸਦਿਆਂ ਨੂੰ ਵੀ ਸਾਨੂੰ ਜਿਹੜੀ ਉਹ ਇੱਕ ਤਰ੍ਹਾਂ ਦੀ ਜਿਹੜੀ ਉਹ ਸ਼ਰਮ ਮਹਿਸੂਸ ਹੁੰਦੀ ਹੈਗੀ ਆ। ਜਿਵੇਂ ਦਾ ਬਣਾਇਆ ਜਾਂਦਾ ਹੈਗਾ ਕਿ ਸਰਕਾਰੀ ਮੁਲਾਜ਼ਮਾਂ ਨੂੰ ਇੰਨੀ ਤਨਖਾਹ ਮਿਲਦੀ ਹੈਗੀ ਆ, ਜੋ ਇੰਨਾ ਕੁਝ ਮਿਲਦਾ ਹੈਗਾ, ਇੰਨੀ ਐਸ਼ੋ ਆਰਾਮ ਦੀ ਜ਼ਿੰਦਗੀ ਹੈਗੀ ਆ। ਪਰ ਇੱਥੋਂ ਦੀ ਸਰਕਾਰ ਆ ਉਹ ਲਗਾਤਾਰ ਮਤਲਬ ਮੁਲਾਜ਼ਮਾਂ ਦੀ ਉਹ ਲੁੱਟ ਕਰ ਰਹੀ ਆ। ਹਰ ਥੱਲੇ ਵਾਲੇ ਮੁਲਾਜ਼ਮ ਦੇ ਉੱਪਰ ਜਿਹੜਾ ਉਹ ਬੋਝ ਉਹ ਲੱਦਿਆ ਜਾ ਰਿਹਾ ਹੈਗਾ। ਸਾਡੇ ਮਹਿਕਮੇ ਦੀ ਹਾਲਾਤ ਇਹ ਆ ਕਿ ਜਦੋਂ ਕਨੈਕਸ਼ਨ ਥੋੜੇ ਹੁੰਦੇ ਸੀਗੇ ਉਦੋਂ ਲਗਭਗ ਜਿਹੜਾ ਉਹ 1.25 ਲੱਖ ਮੁਲਾਜ਼ਮ ਮਹਿਕਮੇ ਦੇ ਵਿੱਚ ਰੈਗੂਲਰ ਕੰਮ ਕਰਦਾ ਸੀਗਾ। ਹੁਣ ਇਹ ਜਿਹੜੀ ਆ ਗਿਣਤੀ ਘਟ ਕੇ ਜਿਹੜੀ ਉਹ 25-30 ਹਜ਼ਾਰ ਤੇ ਆ ਗਈ ਆ ਔਰ ਕੰਮ ਆ ਜਿਹੜਾ ਉਦੋਂ ਕਈ ਗੁਣਾ ਵੱਧ ਗਿਆ ਹੈਗਾ। ਔਰ ਉਹ ਜਿਹੜਾ ਕੰਮ ਵਧਿਆ ਹੈਗਾ ਏ ਤੇ ਜਾਂ ਜਿਹੜੇ ਮੁਲਾਜ਼ਮ ਮਤਲਬ ਰਿਟਾਇਰ ਹੋਏ ਆ ਉਹਨਾਂ ਦਾ ਬੋਝ ਦੂਜੇ ਮੁਲਾਜ਼ਮਾਂ ਦੇ ਉੱਪਰ ਉਹ ਲੱਦਿਆ ਜਾ ਰਿਹਾ ਹੈਗਾ।
ਮਤਲਬ ਤੁਸੀਂ ਸਹਾਇਕ ਲਾਈਨਮੈਨ ਹੋ, ਦੂਜਿਆਂ ਦਾ ਬੋਝ ਤੁਹਾਡੇ ਤੇ ਆ ਗਿਆ ਫਿਰ ਸਾਰਾ ਹੈ?
ਬਿਲਕੁਲ ਜੀ ਬਿਲਕੁਲ, ਲਾਈਨਮੈਨ ਦਾ ਕੰਮ ਵੀ ਸਾਨੂੰ ਕਰਨਾ ਪੈਂਦਾ ਹੈਗਾ, ਜੇਈ ਦਾ ਕੰਮ ਵੀ ਜਿਹੜਾ ਉਹ ਮਤਲਬ ਸਾਡੇ ਤੋਂ ਲਿਆ ਜਾਂਦਾ ਹੈਗਾ। ਜੋ ਕੰਮ ਫੀਲਡ ਦੇ ਜੇਈ ਦੇ ਹੁੰਦੇ ਆ ਉਹ ਜੇਈ ਵੀ ਨਹੀਂ ਆਉਂਦੇ ਹੈਗੇ ਕਿ ਉਹ ਕੰਮ ਕਰਨ ਵਾਸਤੇ, ਉਹ ਕੰਮ ਵੀ ਸਾਡੇ ਤੋਂ ਹੀ ਲਿਆ ਜਾਂਦਾ ਹੈਗਾ।
ਕਿੱਦਾਂ ਦੇ ਕੰਮ ਹੁੰਦੇ ਆ ਜੇ ਆਪਾਂ ਹੋਰ ਸੌਖੇ ਤਰੀਕੇ ਨਾਲ ਦੱਸਣਾ ਹੋਵੇ?
ਹੋਰ ਸੌਖੇ ਤਰੀਕੇ ਨਾਲ ਸਾਡਾ, ਮੈਂ ਸਹਾਇਕ ਲਾਈਨਮੈਨ ਆ। ਹੁਣ ਮਤਲਬ ਜਿਹੜੀ HD line ਜਿਹਨੂੰ 11,000 ਵੋਲਟ ਕਹਿੰਦੇ ਹੈਗੇ ਆ ਉਹ ਸਾਡਾ ਕੰਮ ਨਹੀਂ ਹੈਗਾ, ਸਹਾਇਕ ਲਾਈਨਮੈਨ ਦਾ ਕੰਮ ਨਹੀਂ ਹੈਗਾਗਾ।
ਜੀ,
ਸਹਾਇਕ ਲਾਈਨਮੈਨ ਦਾ ਕੰਮ ਹੈਗਾ ਵੀ ਉਹਨੇ ਲਾਈਨਮੈਨ ਨੂੰ ਮਤਲਬ ਪੌੜੀ ਲਾ ਕੇ ਦੇਣੀ ਹੈਗੀ ਆ ਤੇ ਲਾਈਨਮੈਨ ਨੇ ਉੱਪਰ ਚੜ੍ਹ ਕੇ ਜਿਹੜਾ ਉਹ ਕੰਮ ਕਰਨਾ ਹੈਗਾ।
3 ਸਾਲ ਦੇ ਪਰਖਕਾਲ ਦੇ ਸਮੇਂ ਦੇ ਦੌਰਾਨ ਇਹ ਹੁੰਦਾ ਕਿ ਮਤਲਬ ਸਹਾਇਕ ਲਾਈਨਮੈਨ ਜਿਹੜਾ ਉਹ HT line ਤੇ ਚੜ੍ਹ ਕੇ ਕੰਮ ਨਹੀਂ ਕਰਨਾ ਹੈਗਾ। ਪਰ ਅਸੀਂ ਜਿਹੜੇ ਦਿਨ ਤੋਂ ਮਹਿਕਮੇ ਦੇ ਵਿੱਚ ਭਰਤੀ ਹੋਏ ਆ, ਉਸੇ ਦਿਨ ਤੋਂ ਸਾਡੇ ਤੋਂ ਜਿਹੜਾ ਉਹ HT line ਦਾ ਕੰਮ ਵੀ ਲਿਆ ਜਾਂਦਾ ਹੈਗਾ, LT line ਦਾ ਕੰਮ ਵੀ ਅਸੀਂ ਕਰਦੇ ਹੈਗੇ ਆ। ਜੇ ਕਿਸੇ ਦਾ ਕੋਈ ਐਸਟੀਮੇਟ ਲਾ ਕੇ ਆਉਣਾ ਹੈਗਾ, ਉੱਥੇ ਵੀ ਸਾਨੂੰ ਜਾਣਾ ਪੈਂਦਾ ਹੈਗਾ ਏ। ਮਤਲਬ ਹਰ ਤਰ੍ਹਾਂ ਦੇ ਕੰਮ ਆ ਜਿਹੜੇ ਉਹ ਥੱਲੇ ਵਾਲੇ ਮੁਲਾਜ਼ਮਾਂ ਤੋਂ ਉਹ ਲਏ ਜਾਂਦੇ ਹੈਗੇ।
ਫਿਰ ਤਾਂ 10,000 ਚ ਮੈਨੂੰ ਲੱਗਦਾ ਤੁਸੀਂ ਲੱਖਾਂ ਰੁਪਈਆਂ ਦਾ ਕੰਮ ਕਰ ਦਿੰਦੇ ਆ।
ਬਿਲਕੁਲ ਜੀ, ਲੱਖਾਂ ਰੁਪਈਆਂ ਦਾ ਕੰਮ ਕਰਕੇ ਦਿੰਦੇ ਹੈਗੇ ਅਸੀਂ। ਨਿਰਵਿਘਨ ਸਪਲਾਈ, ਅਸੀਂ 24-24 ਘੰਟੇ ਮਤਲਬ ਡਿਊਟੀਆਂ ਕਰਨ ਦੇ ਲਈ ਮਜਬੂਰ ਆ। ਕਈ ਵਾਰ ਤਾਂ ਇਹ ਹੁੰਦਾ ਹੈਗਾ ਕਿ ਅਸੀਂ ਜਿਹੜੀ ਜੋ ਸਰਕਾਰੀ ਛੁੱਟੀਆਂ ਮਿਲਦੀਆਂ, ਉਹ ਵੀ ਅਸੀਂ ਮਤਲਬ ਮਾਣ ਨਹੀਂ ਸਕਦੇ ਹੈਗੇ।
ਕਿਉਂ, ਕਿਵੇਂ?
ਉਹਦੇ 'ਚ ਇਹ ਆ ਵੀ ਜੋ ਸਰਕਾਰੀ ਛੁੱਟੀ ਹੈਗੀ ਆ, ਉਹ ਅਸੀਂ ਸਾਡੇ ਮਹਿਕਮੇ ਨੂੰ ਦੱਸੇ ਤੋਂ ਬਿਨਾਂ ਅਸੀਂ ਸਰਕਾਰੀ ਛੁੱਟੀ ਜਿਹੜਾ ਉਹ ਕਰ ਨਹੀਂ ਸਕਦੇ ਹੈਗੇਗੇ। ਕਈ ਵਾਰੀ ਕੰਮ ਦੇ ਹਾਲਾਤ ਹੀ ਕੁਛ ਇਦਾਂ ਦੇ ਹੁੰਦੇ ਆ, ਕੰਮ ਦਾ ਬੋਝ ਵੱਧ ਹੋਣ ਕਰਕੇ ਸਾਨੂੰ ਆਪਦੇ ਘਰ ਦੇ ਕੰਮਾਂ ਨੂੰ ਪਾਸੇ ਰੱਖ ਕੇ ਲੋਕਾਂ ਦੇ ਘਰਾਂ ਤੱਕ ਵੀ ਕਿਸੇ ਨੂੰ ਚਲੋ ਸਪਲਾਈ ਜਿਹੜੀ ਆ ਉਹ ਨਿਰਵਿਘਨ ਮਿਲ ਜੇ, ਵੀ ਕਿਸੇ ਘਰ ਦਾ ਜਿਹੜਾ ਉਹ ਦੀਵਾ ਉਹ ਬੁਝਿਆ ਨਾ ਰਵੇ, ਕਿਸੇ ਦੇ ਘਰੇ ਹਨੇਰਾ ਨਾ ਹੋਵੇ, ਇਸ ਕਰਕੇ ਅਸੀਂ ਜਿਹੜਾ ਆਪਦੇ ਕੰਮ ਨੂੰ ਪਹਿਲ ਦਿੰਨੇ ਹੈਗੇ ਆ। ਪਰ ਸਰਕਾਰ ਆ ਜਿਹੜੀ ਉਹ ਸਾਡੇ ਵੱਲੀ ਬਿਲਕੁਲ ਜਿਹੜਾ ਉਹ ਧਿਆਨ ਨਹੀਂ ਦੇ ਰਹੀ ਹੈਗੀ।
ਇੱਕ ਹੋਰ ਵੀ ਗੱਲ ਆਉਂਦੀ ਹੈ ਬਾਈ, ਜਦੋਂ ਪੁਲਿਸ ਮਹਿਕਮੇ ਦੀ ਗੱਲ ਆਉਂਦੀ ਆ ਜਾਂ ਬਿਜਲੀ ਮਹਿਕਮੇ ਦੀ ਗੱਲ ਆਉਂਦੀ ਆ, ਤਾਂ ਇਹ ਕਿਹਾ ਜਾਂਦਾ ਵੀ ਦਾਰੂ ਤੇ ਮੁਰਗਾ ਬਹੁਤ ਮੰਗਦੇ ਜਾਂ ਰਿਸ਼ਵਤ ਬਹੁਤ ਮੰਗਦੇ ਆ ਬਿਜਲੀ ਵਾਲੇ ਤੇ ਪੁਲਿਸ ਵਾਲੇ। ਕੀ ਲੱਗਦਾ, ਕਿੰਨਾ ਕੁ ਸੱਚ ਹੈ ਇਹ, ਜੇ ਤੁਹਾਡੇ ਤੋਂ ਜਾਣਨਾ ਚਾਹੀਏ?
ਨਹੀਂ ਜੀ, ਇਹ ਬਿਲਕੁਲ ਝੂਠ ਆ, ਕਿਉਂਕਿ ਜਿਹੜੇ ਕੋਈ ਪੁਰਾਣੇ ਬੰਦਿਆਂ ਦਾ ਕੋਈ ਥੋੜਾ ਬਹੁਤਾ ਚਲੋ ਕਿਸੇ ਦਾ ਕੋਈ ਹੋ ਸਕਦਾ ਹੈਗਾ ਏ, ਪਰ ਜਦੋਂ ਦਾ ਮੈਂ ਮਹਿਕਮੇ 'ਚ ਭਰਤੀ ਆ, ਚਾਹੇ ਕੋਈ ਨਵੇਂ ਆ ਚਾਹੇ ਪੁਰਾਣੇ ਆ, ਮੈਂ ਨਹੀਂ ਕੋਈ ਇਦਾਂ ਦਾ ਬੰਦਾ ਦੇਖਿਆ ਵੀ ਕਿਸੇ ਦਾ ਕੋਈ ਗਲਾ ਘੁੱਟ ਕੇ ਕਿਸੇ ਤੋਂ ਪੈਸੇ ਲੈਂਦਾ ਹੈਗਾ ਏ। ਠੀਕ ਆ, ਤੇ ਕੋਈ ਇਦਾਂ ਦੀ ਰਿਸ਼ਵਤ ਵਾਲੀ ਗੱਲ ਨਹੀਂ ਹੈ। ਜੋ ਨਵੇਂ ਮੁੰਡੇ ਭਰਤੀ ਹੋਏ ਆ, ਅਸੀਂ ਤਾਂ ਅੱਜ ਤੱਕ ਮਤਲਬ ਕਦੇ ਕੋਈ ਰਿਸ਼ਵਤ ਵਾਲਾ ਇਦਾਂ ਦਾ ਮਤਲਬ ਕੋਈ ਕੰਮ ਨਹੀਂ ਕੀਤਾ ਹੈਗਾ। ਇਹ ਸਰਕਾਰ ਮਤਲਬ ਉਹ ਮੁਲਾਜ਼ਮਾਂ ਨੂੰ ਬਦਨਾਮ ਕਰਨਾ ਚਾਹੁੰਦੀ ਆ ਕਿ ਜਿਹੜੇ ਮੁਲਾਜ਼ਮ ਆ ਉਹ ਲੋਕਾਂ ਤੋਂ ਜਿਹੜੇ ਉਹ ਪੈਸੇ ਇਕੱਠੇ ਕਰਦੇ ਹੈਗੇ ਆ, ਇਹ ਰਿਸ਼ਵਤਖੋਰੀ ਕਰਦੇ ਹੈਗੇ ਆ। ਇਹ ਬਿਲਕੁਲ ਝੂਠ ਆ। ਇਹ ਐਦਾਂ ਦੀ ਮਤਲਬ ਕੋਈ ਗੱਲ ਨਹੀਂ ਹੈਗੀ ਕਿ ਕੋਈ ਮਤਲਬ ਰਿਸ਼ਵਤ ਵਾਲਾ ਨਹੀਂ ਹੈ, ਕੋਈ ਕਿਸੇ ਤੋਂ ਮਤਲਬ ਧੱਕੇ ਨਾਲ ਪੈਸੇ ਲੈਣ ਵਾਲਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ।
ਹਾਂ।
ਕਿੰਨੇ ਜਾਣੇ ਹੈਗੇ ਆ ਬਾਈ ਤੁਹਾਡੇ ਜਿੰਨੇ ਸਹਾਇਕ ਲਾਈਨਮੈਨ ਨੇ, ਕਿੰਨੀ ਗਿਣਤੀ ਦੇ ਵਿੱਚ ਹੈਗੇ ਆ ਜਿਹੜੇ ਇਦਾਂ ਕਹਿ ਲਈਏ ਵੀ ਕਹਿਣ ਨੂੰ ਉਹ ਮੁਲਾਜ਼ਮ ਆ ਪਰ ਹੈ ਬੇਰੁਜ਼ਗਾਰਾਂ ਵਾਂਗੂ ਆ?
ਐਦਾਂ ਦੇ ਜੋ ਮੁਲਾਜ਼ਮ ਆ, ਜਿਹੜੇ ਭਰਤੀ ਦੇ ਵਿੱਚ ਮੈਂ ਆ, ਉਹਦੇ 'ਚ ਸਰਕਾਰ ਨੇ 3500 ਦੀ ਭਰਤੀ ਕੱਢੀ ਸੀਗੀ। ਉਹਦੇ 'ਚੋਂ 2800 ਤੋਂ ਪਲੱਸ ਜਿਹੜੇ ਉਹ ਮੁਲਾਜ਼ਮ ਇਹਨਾਂ ਨੇ ਭਰਤੀ ਕੀਤੇ ਹੈਗੇ ਆ। ਤੇ ਇਹ ਜਿਹੜਾ ਮਾਮਲਾ ਐਦਾਂ ਦੇ ਜਿਹੜੇ ਮੁਲਾਜ਼ਮ ਆ ਜਿਨ੍ਹਾਂ ਨੂੰ ਪੂਰੀ ਤਨਖਾਹ ਨਹੀਂ ਮਿਲਦੀ ਹੈਗੀ ਗੀ, ਘੱਟ ਤਨਖਾਹ ਤੇ ਜਿਹੜਾ ਉਹ ਗੁਜ਼ਾਰਾ ਕਰਨ ਦੇ ਲਈ ਮਜਬੂਰ ਆ, ਉਹ 2800 ਤੋਂ ਪਲੱਸ ਮੁਲਾਜ਼ਮ ਆ। ਹਾਂ, ਉਹਦੇ 'ਚ ਕੁਝ ਜਿਹੜੇ ਆ ਉਹ ਮਤਲਬ ਕੁਝ ਤਜਰਬਾ ਸਰਟੀਫਿਕੇਟ ਲਾ ਕੇ ਆਏ ਹੈਗੇ ਆ, ਕੁਝ ਜਿਹੜੇ ਆ ਬਿਨਾਂ ਤਜਰਬੇ ਵਾਲੇ ਹੈਗੇ ਆ। ਪਰ ਸਰਕਾਰ ਨੇ ਮਤਲਬ ਇੱਕੋ ਕੋਰਟ ਕੇਸ ਦਾ ਬਹਾਨਾ ਬਣਾ ਕੇ, ਇਹ ਪਤਾ ਨਹੀਂ ਹੈਗਾਗਾ ਵੀ ਕੋਰਟ ਕੇਸ ਦੇ ਵਿੱਚ ਮਤਲਬ ਤਨਖਾਹ ਰੋਕਣ ਵਾਲਾ ਹੈਗਾ ਜਾਂ ਨਹੀਂ ਹੈਗਾਗਾ, ਪਰ ਸਰਕਾਰ ਆ ਜਿਹੜੀ ਉਹ ਸਾਡਾ ਆਰਥਿਕ ਤੇ ਜਿਹੜਾ ਸਮਾਜਿਕ ਉਹ ਸ਼ੋਸ਼ਣ ਉਹ ਲਗਾਤਾਰ ਕਰ ਰਹੀ ਹੈਗੀ ਆ, ਸਾਨੂੰ ਮਤਲਬ ਪੂਰੀਆਂ ਤਨਖਾਹਾਂ ਨਾ ਦੇ ਕੇ।
ਫਿਰ ਤਾਂ ਮਾਨਸਿਕ ਤੌਰ ਤੇ ਵੀ ਬਹੁਤ ਪਰੇਸ਼ਾਨ ਹੁੰਦੇ ਹੋਵੋਗੇ ਯਾਰ ਵੀ ਸੋਚਿਆ ਕੀ ਸੀ ਤੇ ਹੋਈ ਕੀ ਜਾਂਦਾ।
ਬਿਲਕੁਲ ਜੀ, ਕੰਮ ਦਾ ਬੋਝ ਬਹੁਤ ਜ਼ਿਆਦਾ ਹੈਗਾ ਏ। ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਹੀ ਆ, ਕਿਉਂਕਿ 24-24 ਘੰਟੇ ਕੰਮ ਕਰਨਾ ਹੈਗਾ, ਮੁਲਾਜ਼ਮਾਂ ਦੀ ਗਿਣਤੀ ਬਹੁਤ ਥੋੜੀ ਹੈਗੀ ਆ। ਕਈ ਵਾਰ ਤਾਂ ਹਾਲਾਤ ਇਹ ਹੁੰਦੇ ਆ ਵੀ ਕਿ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਉਹ ਕੰਮ ਕਰਨਾ ਪੈਂਦਾ ਹੈਗਾ ਏ।
ਅੱਛਾ, ਕੀ ਲੱਗਦਾ ਫਿਰ ਹੌਲੀ ਹੌਲੀ ਇਹ ਮਹਿਕਮੇ ਦੇ ਅੱਗੇ ਹਾਲਾਤ ਕਿਹੋ ਜਿਹੇ ਹੋਣ ਜਾ ਰਹੇ ਆ, ਜੋ ਤੁਹਾਨੂੰ ਲੱਗਦਾ ਹੈ, ਨੇੜੇ ਤੋਂ ਤਸਵੀਰ ਦੇਖਦੇ ਹੋ ਤੁਸੀਂ ਇਹਦੀ?
ਨੇੜੇ ਤੋਂ ਤਸਵੀਰ ਦੇਖਣ ਦਾ ਇਹ ਹੈ ਜੀ, ਸਰਕਾਰ ਇਸ ਮਹਿਕਮੇ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਜਿਹੜਾ ਉਹ ਵੇਚ ਦੇਣਾ ਚਾਹੁੰਦੀ ਆ।
ਅੱਛਾ।
ਕਿਉਂਕਿ ਆ ਜਿਹੜਾ ਸਮਾਰਟ ਮੀਟਰਾਂ ਵਾਲਾ ਮਾਮਲਾ ਹੈਗਾ ਏ, ਉਹਦੇ 'ਚ ਵੀ ਇਹ ਹੈਗਾ ਬਹੁਤ ਸਾਰੀਆਂ ਵੈਕੈਂਸੀਆਂ ਜਿਹੜੀਆਂ ਉਹ ਖਤਮ ਹੋ ਜਾਣੀਆਂ ਹੈਗੀਆਂ, ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਇਹਦੇ ਚੋਂ ਖੁੱਸਣਾ ਹੈਗਾ ਇਹਦੇ ਜ਼ਰੀਏ।
ਕਿਹੜੀਆਂ ਕਿਹੜੀਆਂ ਖਤਮ ਹੋਣਗੀਆਂ ਵੈਕੈਂਸੀਆਂ 'ਚ?
ਮੀਟਰ ਰੀਡਰ ਦੀ ਵੈਕੈਂਸੀ ਜਿਹੜੀ ਆ ਉਹ ਖਤਮ ਹੋ ਜਾਣੀ ਹੈਗੀ ਆ। ਮਤਲਬ ਜਿਹੜੇ ਬਿੱਲ ਵੰਡਕ ਆ ਉਹ ਤਾਂ ਪਹਿਲਾਂ ਹੀ ਵੈਕੈਂਸੀਆਂ ਜਿਹੜੀਆਂ ਖਤਮ ਹੋ ਗਈਆਂ ਹੋਈਆਂ, ਕਿਉਂਕਿ ਪ੍ਰਾਈਵੇਟ ਤੌਰ ਤੇ ਮਸ਼ੀਨਾਂ ਰਾਹੀਂ ਉਹ ਬਿੱਲ ਨਿਕਲਦੇ ਆ। ਪਹਿਲਾਂ ਹੁੰਦਾ ਸੀਗਾ ਮੀਟਰ ਰੀਡਰ ਆਉਂਦਾ ਸੀ, ਰੀਡਿੰਗ ਕਰਕੇ ਲੈ ਕੇ ਜਾਂਦਾ ਸੀਗਾ, ਫਿਰ ਬਿੱਲ ਛਾਪਣ ਵਾਲੇ ਹੁੰਦੇ ਸੀਗੇ, ਬਿੱਲ ਵੰਡਣ ਵਾਲੇ ਹੁੰਦੇ ਸੀਗੇ, ਉਹਨਾਂ ਦੀਆਂ ਜਿਹੜੀਆਂ ਵੈਕੈਂਸੀਆਂ ਖਤਮ ਹੋ ਗਈਆਂ। ਇਹ ਜਿਹੜੇ ਆ ਮੀਟਰ ਚੱਲਣ ਦੇ ਨਾਲ ਮਤਲਬ ਮੀਟਰ ਰੀਡਰਾਂ ਦੇ ਜਿਹੜੇ ਆ ਉਹ ਪ੍ਰਾਈਵੇਟ ਤੌਰ ਤੇ ਮੁੰਡੇ ਨੌਕਰੀ ਕਰਦੇ ਜਾਂ ਕੋਈ ਸਰਕਾਰੀ ਤੌਰ ਤੇ ਲੱਗੇ ਹੋਏ ਆ ਮੀਟਰ ਰੀਡਰ, ਉਹਨਾਂ ਦੀ ਜਿਹੜੀਆਂ ਵੈਕੈਂਸੀਆਂ ਉਹ ਖਤਮ ਹੋ ਜਾਣੀਆਂ ਹੈਗੀਆਂ ਹੋਈਆਂ। ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਇਹਦੇ ਨਾਲ ਜਿਹੜਾ ਉਹ ਖੁੱਸਣਾ ਹੈਗਾ ਏ।
ਅੱਗੇ ਤਾਂ ਮੁਲਾਜ਼ਮਾਂ ਦੇ ਇਹ ਹੁੰਦਾ ਸੀਗਾ ਵੀ ਉਹਨਾਂ ਦੀ ਚੱਲ ਰਹੀ ਲਾਈਫ ਤਾਂ ਜਿਹੜੀ ਉਹ ਤਾਂ ਸਿਕਿਉਰ ਹੋ ਜਾਂਦੀ ਸੀ, ਉਹ ਸੁਰੱਖਿਅਤ ਹੋ ਜਾਂਦੀ। ਉਹਨਾਂ ਨੂੰ ਅੱਗੇ ਲਾਈਫ ਦਾ ਵੀ ਇਹ ਹੁੰਦਾ ਸੀਗਾ ਵੀ ਸੌਖੀ ਹੋਊਗੀ ਯਾਰ, ਪੈਨਸ਼ਨ ਮਿਲ ਜੂਗੀ, ਵੀ ਗਾਹਾਂ ਵਾਲੀ ਲਾਈਫ ਵੀ ਔਖੀ ਆ। ਤੁਹਾਡੀ ਤਾਂ ਫਿਰ ਜਿਹੜੀ ਚੱਲ ਰਹੀ ਇਹੀ ਔਖੀ ਹੋਈ ਪਈ ਆ।
ਬਿਲਕੁਲ ਜੀ, ਇਹ ਤਾਂ ਔਖੀ ਹੈਗੀ ਹੈਗੀ ਆ। ਤੇ ਜਿਹੜਾ ਨਵੀਂ ਪੈਨਸ਼ਨ ਸਕੀਮ ਦੇ ਤਹਿਤ ਵੀ ਜਿਹੜੀ ਆ ਨਵੇਂ ਮੁਲਾਜ਼ਮਾਂ ਦੀ ਜ਼ਿੰਦਗੀ ਉਹ ਬਹੁਤ ਔਖੀ ਹੋਣੀ ਆ, ਕਿਉਂਕਿ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਮੁਲਾਜ਼ਮਾਂ ਨੂੰ ਕੁਝ ਮਿਲਣਾ ਹੀ ਨਹੀਂ ਹੈਗਾਗਾ। ਪਹਿਲਾਂ ਇਹ ਹੁੰਦਾ ਸੀਗਾ ਵੀ ਚਲੋ ਉਸ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਬੰਦੇ ਨੂੰ ਜਿਹੜੀ ਆ ਉਹ ਪੈਨਸ਼ਨ ਮਿਲ ਜਾਣੀ ਹੈਗੀ ਆ। ਹੁਣ ਤਾਂ ਗੁਜ਼ਾਰੇ ਜੋਗੀ ਉਹ ਵੀ ਪੈਨਸ਼ਨ ਨਹੀਂ ਮਿਲਣੀ। ਪਹਿਲੀ ਗੱਲ ਤਾਂ ਇਹ ਨਹੀਂ ਪਤਾਗਾ ਵੀ ਜਿਹੜੇ ਹੁਣ ਮੁਲਾਜ਼ਮ ਭਰਤੀ ਹੋਏ ਆ ਉਹਨਾਂ ਨੇ ਰਿਟਾਇਰਮੈਂਟ ਤੱਕ ਜਾਣਾ ਜਾਂ ਨਹੀਂ ਜਾਣਾ ਹੈਗਾ, ਸਰਕਾਰ ਨੇ ਉਹਨਾਂ ਦਾ ਕੀ ਹਸ਼ਰ ਕਰਨਾ ਹੈਗਾ।
ਇਹ ਵੀ ਨਹੀਂ ਪਤਾ ਉਹ ਆਪ ਹੀ ਛੱਡ ਜਾਣਾ ਹੈ।
ਬਿਲਕੁਲ ਜੀ, ਇਹੋ ਜਿਹੇ ਮਤਲਬ ਹਾਲਾਤ ਐਦਾਂ ਦੇ ਪੈਦਾ ਕੀਤੇ ਜਾ ਰਹੇ ਆ ਕਿ ਇੰਨੇ ਥੋੜੇ ਪੈਸਿਆਂ ਦੇ ਵਿੱਚ ਬੰਦਾ ਕਿੱਦਾਂ ਜਿਹੜਾ ਉਹ ਸਰਵਾਈਵ ਕਰੂਗਾ। ਮੇਰੇ ਨਾਲ ਦੇ ਭਰਤੀ ਹੋਏ ਬਹੁਤ ਸਾਰੇ ਮੁਲਾਜ਼ਮਾਂ ਦਾ ਇਹ ਆ ਕਿ ਜੇਕਰ ਉਹਨਾਂ ਨੂੰ ਕੋਈ ਹੋਰ ਚੰਗਾ ਰੁਜ਼ਗਾਰ ਮਿਲ ਜਾਵੇ ਤਾਂ ਇਸ ਮਹਿਕਮੇ ਨੂੰ ਉਹ ਛੱਡ ਕੇ ਚਲੇ ਜਾਣਾ ਚਾਹੁੰਦੇ ਹੈਗੇ।